تے اودوں تارے بڑے ਚਮਕਦੇ ਆ۔ اودوں فیر واقعی ہی جنہاں نے روشنی کرنی ਹੁੰਦੀ ਆ، اوہ ਗਰੁੱਪਾਂ ਦੇ ਗਰੁੱਪ 'ਚ ہی ਆਉਂਦੇ ਨੇ۔ ਤੇ ਤੀਜੀ ਇਹ ਗੱਲ ਸੀ ਕਿ ਉਸ ਮਾਲਕ ਦੀ ਜੇਹੜੀ ਚੱਕੀ ਆ, اوہ ਚੱਲਦੀ ਹੌਲੀ ਆ, ਪਰ ਪੀਂਹਦੀ ਬੜਾ ਬਰੀਕ ਆ। ਤੇ ਚੌਥੀ ਗੱਲ ਇਹ ਸੀਗੀ ਕਿ ਮਾਲਕ ਕੁਦਰਤ ਆਪਣਾ ਸੁਨੇਹਾ ਸਮੁੱਚੀ ਕਾਇਨਾਤ ਨੂੰ ਫੁੱਲਾਂ ਰਾਹੀਂ ਭੇਜ ਦਿੰਦੀ ਹੈ। ਇਹ ਉਹ ਕਿਹਾ ਵੀ ਇਹੋ ਹੀ ਇਤਿਹਾਸ ਆ, ਬਾਕੀ ਹੁਣ ਤੁਸੀਂ ਐਕਸਪਲੇਨ ਕਰੋ। ਸੋ ਮੈਂ ਸ਼ੁਰੂ ਕਰਾਂਗਾ ਕਿ ਇੱਕ ਰਾਜੇ ਦਾ ਰਾਜਕੁਮਾਰ ਬਿਮਾਰ ਸੀ। ਗੋਰੇ ਡਾਕਟਰ ਨੇ ਇਲਾਜ ਕੀਤਾ, ਉਹ ਖੁਸ਼ ਹੋ ਗਿਆ, ਉਹ ਤੰਦਰੁਸਤ ਹੋ ਗਿਆ ਤੇ ਬਾਦਸ਼ਾਹ ਨੇ ਉਹਨਾਂ ਨੂੰ ਸੋਨੇ, ਹੀਰੇ, ਜਵਾਹਰਾਤ ਦੇਣੇ ਚਾਹੇ, ਪਰ ਉਸਨੇ ਕਿਹਾ, ਬੜੇ ਨਿਮਰਤਾ ਦੇ ਨਾਲ ਨਾਂਹ ਕੀਤੀ ਤੇ ਕਹਿਣ ਲੱਗਾ ਕਿ ਬਾਦਸ਼ਾਹ, ਆਪ ਦੀ ਬੜੀ ਮਿਹਰਬਾਨੀ ਹੋਵੇਗੀ ਜੇ ਮੇਰੀ ਕੌਮ ਨੂੰ ਤੁਸੀਂ ਵਪਾਰ ਕਰਨ ਦੀ ਇਜਾਜ਼ਤ ਆਪਣੇ ਮੁਲਕ ਦੇ ਵਿੱਚ ਦੇ ਦਿਓ। ਉਦੋਂ ਜਦੋਂ ਜੇਹੜੇ ਉਹ ਇਹਨਾਂ ਕੋਲ ਇਜਾਜ਼ਤ ਲੈਂਦੇ ਸੀਗੇ, ਉਹਨਾਂ ਨੂੰ ਇਹ ਕਿਸਮ ਦਾ ਪੈਟਰਨਾਈਜ਼ ਕਰਦੇ ਸੀ, ਤੇ ਉਹਨਾਂ ਵਾਸਤੇ ਬੜਾ ਸੌਖਾ ਹੋ ਜਾਂਦਾ ਸੀ। ਤੇ ਉਸ ਡਾਕਟਰ ਦੇ ਕਹੇ ਉਹਨਾਂ ਨੇ ਫਿਰ ਈਸਟ ਇੰਡੀਆ ਕੰਪਨੀ ਹੋਂਦ ਵਿੱਚ ਆਈ ਤੇ ਉਹਨਾਂ ਨੇ ਹੌਲੀ ਹੌਲੀ ਸਾਰੇ ਹਿੰਦੁਸਤਾਨ ਤੇ ਕਬਜ਼ਾ ਕਰ ਲਿਆ ਤੇ ਅਖੀਰ ਤੇ ਪੰਜਾਬ ਜੇਹੜਾ ਸੀ ਉਹਨਾਂ ਦੇ ਕਬਜ਼ੇ ਹੇਠ ਆ ਗਿਆ। ਤੇ ਇਹ ਜਦੋਂ ਜੇਹੜੀ ਅਸੀਂ gadar ਲਹਿਰ ਦੀ ਗੱਲ ਕਰਦੇ ਹਾਂ, ਤੇ ਇਹ ਵਾਕਿਆ ਜਦੋਂ ਇਹਨਾਂ ਨੌਜਵਾਨਾਂ ਦਾ ਅਸੀਂ ਇਤਿਹਾਸ ਪੜ੍ਹਦੇ ਹਾਂ, ਉਹਨਾਂ ਬਜ਼ੁਰਗ ਬਾਬਿਆਂ ਦਾ, ਉਸ ਵੇਲੇ ਨੌਜਵਾਨ ਸਨ। ਪੰਜਾਬ ਦੇ ਵਿੱਚ ਗੁਰਬਤ ਸੀ, ਗਰੀਬੀ ਸੀ। ਪੜ੍ਹਾਈ ਜੇਹੜੀ ਸੀ, ਐਜੂਕੇਸ਼ਨ ਸੀ, ਕੋਈ ਇੰਨੀ ਜ਼ਿਆਦਾ ਐਜੂਕੇਸ਼ਨ ਨਹੀਂ ਸੀ ਹੈਗੀ। ਬੇਸਿਕਲੀ ਜੋ ਗੁਰਦੁਆਰਿਆਂ ਦੇ ਵਿੱਚ ਜਾਂ ਘਰੋਂ ਐਜੂਕੇਸ਼ਨ ਮਿਲਦੀ, ਉਹ ਉਨੀ ਕੁ ਆਪਣੇ ਪੜ੍ਹਦੇ। ਫਿਰ ਕਦੀ ਉਹ ਆਰਮੀ ਜੁਆਇਨ ਕਰਦੇ, ਗੁਜ਼ਾਰਾ ਉਹਦੇ ਨਾਲ ਉਹਨਾਂ ਚੱਲਦਾ। ਫਿਰ ਇਹ ਪਤਾ ਲੱਗ ਗਿਆ ਬਾਹਰਲੇ ਮੁਲਕਾਂ ਜਾਈਏ ਤੇ ਸ਼ਾਇਦ ਰੋਟੀ ਜੇਹੜੀ ਹੈ ਨਾ, ਉਹ ਸੌਖੀ ਮਿਲ ਜਾਂਦੀ ਹੈ, ਪੈਸੇ ਵਾਹਵਾ ਬਣਦੇ ਨੇ। ਇਸ ਕਰਕੇ ਗੁਰਬਤ ਦੇ ਝੰਬੇ ਹੋਏ ਉਹ ਲੋਕ ਇੱਥੇ ਬਾਹਰ ਆਉਂਦੇ ਨੇ, ਜਿਹਦੇ ਵਿੱਚ ਚੀਨ, ਸਿੰਗਾਪੁਰ, ਹਾਂਗ ਕਾਂਗ ਤੇ ਵੈਨਕੂਵਰ, ਅਮਰੀਕਾ ਦੇ ਵਿੱਚ ਵੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਸਾਡੇ ਦਾਨਿਸ਼ਵਰਾਂ ਨੇ ਕਿ ਇੱਥੇ ਫਿਰ ਇਹਨਾਂ ਨੂੰ ਉਹ ਕੁਛ ਹੀ ਮਿਲਦਾ ਜੇਹੜਾ ਕਦੀ ਅਸੀਂ ਵੀ ਇੱਥੇ ਹੰਢਾਇਆ ਸੀ।
ਜਿਵੇਂ ਤੁਹਾਡੇ ਨਸਲੀ ਨਾਅਰੇ, ਤੁਹਾਡੇ ਨਾਲ ਵਿਤਕਰਾ ਕਰਨਾ, ਤੇ ਉਹਨਾਂ ਦੇ ਵਿੱਚੋਂ ਹੀ ਫਿਰ ਇਹ ਜਿਹੜੀ ਹੈ ਨਾ, ਜਿਵੇਂ ਪੰਜਾਬੀਆਂ ਦਾ ਸੁਭਾਅ ਆ, ਪੰਜਾਬੀਆਂ ਦਾ ਇਹ ਜੋ ਵੀ ਕਹਿ ਲਈਏ, ਉਹਨਾਂ ਦੇ ਵਿੱਚ ਇਹ ਅਣਖ ਆ, ਗੈਰਤ ਆ, ਇੱਜ਼ਤ ਆ, ਉਹਨੇ ਫਿਰ ਉਹਨੂੰ ਹਲੂਣਾ ਮਾਰਿਆ ਤੇ ਉਹਦੇ ਵਿੱਚ ਫਿਰ ਵਾਕਿਆ ਹੀ ਇਹਨਾਂ ਨੇ ਪ੍ਰੋਟੈਸਟ ਕੀਤਾ। ਪੁਰਾਣੇ ਜ਼ਮਾਨੇ ਜਦੋਂ ਸਾਡੇ ਇਹ ਬਜ਼ੁਰਗ ਇੱਥੇ ਆਏ ਨੇ, ਉਦੋਂ 3 ਸਾਲਾਂ ਦੇ ਬਾਅਦ ਤੁਹਾਨੂੰ ਸਿਟੀਜ਼ਨਸ਼ਿਪ ਵੀ ਮਿਲ ਜਾਂਦੀ ਸੀ ਤੇ ਰਾਈਟ ਟੂ ਵੋਟ ਵੀ। ਜਦੋਂ ਲੋਕ ਆਪਣੇ ਇੱਥੇ ਆਉਣੇ ਸ਼ੁਰੂ ਹੋ ਗਏ ਤੇ ਇਹਨਾਂ ਨੇ ਉਹ ਵੀ ਬੰਦ ਕਰ ਦਿੱਤਾ। ਫਿਰ ਤੁਹਾਡੇ ਵਾਸਤੇ ਬਹਿਣ ਨੂੰ ਜਗ੍ਹਾ ਬੱਸਾਂ ਦੇ ਵਿੱਚ, ਉਹ ਸਭ ਤੋਂ ਪਿੱਛੇ ਕਾਲਿਆਂ ਦੇ ਨਾਲ, ਉਹ ਸਿਗਰਟਾਂ ਪੀਣ, ਉਹ ਜੋ ਮਰਜ਼ੀ ਕਰਨ। ਫਿਰ ਇੱਕ ਭਗਵਾਨ ਸਿੰਘ ਪ੍ਰੀਤਮ ਹੋਏ ਨੇ, ਉਹਨਾਂ ਦੀ ਵੀ ਸਾਰੀ ਲਾਈਫ ਜਿਹੜੀ ਸੀ ਉਹ ਇਹਦੇ ਵਿੱਚ ਹੀ ਗੁਜ਼ਰੀ, ਦੇਸ਼ ਦੀ ਆਜ਼ਾਦੀ ਵਾਸਤੇ। ਉਹਨਾਂ ਨੇ ਸਾਨੂੰ ਸਿਖਾਇਆ ਕਿ ਜਦੋਂ ਵੀ ਟਰੈਵਲ ਕਰਨੀ ਆ ਤੇ ਤੁਸੀਂ ਹਮੇਸ਼ਾ ਜਾ ਕੇ ਗਰੁੱਪਾਂ ਦੇ ਵਿੱਚ ਕਰਨਾ। ਜਦੋਂ ਗਰੁੱਪਾਂ 'ਚ ਟਰੈਵਲ ਕਰੋਗੇ, ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਦੇਣ ਲੱਗੇ ਤੇ ਉਹਦਾ ਟਾਕਰਾ ਕਰਨਾ। ਤੇ ਹੋਇਆ ਤੇ ਸਾਨੂੰ ਫਿਰ ਸਾਡਾ ਟਾਈਮ ਤੇ ਹਾਲੇ ਝੱਟ ਹੀ ਹੋ ਗਿਆ, ਕਿ ਮੈਂ ਤੇ ਡਾਕਟਰ ਸਾਹਿਬ ਦਾ ਵੀ ਲੈਣਾ ਨਾਲ ਹੀ ਟਾਈਮ ਇਹ ਤੇ ਹੁਣ don't worry ਨਾ, I know this. ਤੇ ਇਹ ਫਿਰ ਇਹ ਤੇ ਕਸੂਰ ਹੈਗਾ ਤੁਹਾਡਾ ਜਿਹੜੇ ਪ੍ਰਬੰਧਕਾਂ ਦਾ, ਇਹਨਾਂ ਨੂੰ ਕਹਿਣਾ ਸੀ ਵੀ ਜਿਹੜੇ ਨਾ ਤਾਂ ਫਿਰ ਇਹ ਰੱਖਦੇ ਨਾ ਜੋ ਦੋ ਇੱਕ ਉਹ ਅਸੀਂ ਉਹਨਾਂ ਬਜ਼ੁਰਗਾਂ ਦੇ ਵਿੱਚ ਵਾਕਿਆ ਹੀ ਪੁਰਾਣੀਆਂ ਰੂਹਾਂ।